ਸਕੂਲ ਆਫ ਐਮੀਨੈਂਸ ਦੋਰਾਹਾ ਵਿਖੇ 4 ਰੋਜ਼ਾ 69ਵੀਆਂ ਜ਼ਿਲ੍ਹਾ ਪੱਧਰੀ ਸਕੂਲ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਸਕੂਲ ਆਫ ਐਮੀਨੈਂਸ ਦੋਰਾਹਾ ਵਿਖੇ ਮੁੰਡੇ ਅਤੇ ਕੁੜੀਆਂ ਦੇ ਪਾਵਰ ਲਿਫਟਿੰਗ ਮੁਕਾਬਲੇ ਕਰਵਾਏ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਹਰਵਿੰਦਰ ਰੂਪ ਰਾਏ ਨੇ ਦੱਸਿਆ ਕਿ ਇਸ 4 ਰੋਜ਼ਾ ਖੇਡ ਮੁਕਾਬਲੇ ਦੇ ਪਹਿਲੇ 2 ਦਿਨ ਕੁੜੀਆਂ ਦੇ ਮੁਕਾਬਲੇ ਕਰਵਾਏ ਗਏ ਅਤੇ 2 ਦਿਨ ਮੁੰਡਿਆਂ ਦੇ ਮੁਕਾਬਲੇ ਕਰਵਾਏ ਗਏ। ਉਹਨਾਂ ਨੇ ਦੱਸਿਆ ਕਿ ਕੁੜੀਆਂ ਦੇ ਮੁਕਾਬਲੇ ਦੇ ਵਿੱਚ ਸਕੂਲ ਆਫ ਐਮੀਨੈਂਸ ਦੋਰਾਹਾ ਦੀਆਂ ਕੁੜੀਆਂ ਨੇ ਜਿੱਤ ਦਰਜ ਕੀਤੀ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਸ ਵਾਰ ਖਿਡਾਰੀਆਂ ਦੇ ਵਿੱਚ ਬਹੁਤ ਉਤਸ਼ਾਹ ਸੀ।
ਸਰ, ਸਾਡੇ ਸਕੂਲ ਦੇ ਵਿੱਚ ਐਸਓਈ ਦੋਰਾਹਾ ਵਿਖੇ 69ਵੀਆਂ ਸਕੂਲ ਖੇਡਾਂ ਦਾ ਜ਼ਿਲ੍ਹਾ ਪੱਧਰੀ ਪਾਵਰ ਲਿਫਟਿੰਗ ਕੰਪੀਟੀਸ਼ਨ ਹੋ ਰਿਹਾ ਹੈ, ਜਿਸ ਦੀ ਮੇਜ਼ਬਾਨੀ ਅਸੀਂ ਕਰ ਰਹੇ ਹਾਂ। ਇਹ ਜਿਹੜੇ ਕੰਪੀਟੀਸ਼ਨ ਹੈ, ਜ਼ਿਲ੍ਹਾ ਸਿੱਖਿਆ ਅਫਸਰ ਅਤੇ ਡੀਐਸਓ ਲੁਧਿਆਣਾ ਦੀ ਦੇਖ ਰੇਖ ਦੇ ਅਕੋਰਡਿੰਗ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੋ ਰਿਹਾ ਹੈ। ਇਸ ਦੇ ਵਿੱਚ 4 ਦਿਨਾਂ ਤੋਂ ਲਗਾਤਾਰ ਪਹਿਲੇ 2 ਦਿਨ ਲੜਕੀਆਂ ਦੇ ਕੰਪੀਟੀਸ਼ਨ ਹੋਏ ਨੇ ਤੇ 2 ਦਿਨ ਹੁਣ ਜਿਹੜੇ ਨੇ ਲੜਕੇ ਦੇ ਕੰਪੀਟੀਸ਼ਨ ਹੋ ਰਹੇ ਨੇ।
ਮੈਡਮ, ਗੱਲ ਕਰਦੇ ਕਿੰਨੇ ਸਕੂਲਾਂ ਦੇ ਕਿੰਨੇ ਬੱਚਿਆਂ ਨੇ ਹਿੱਸਾ ਲਿਆ ਜੀ?
ਸਰ, ਅੰਡਰ 17, 19 ਲੜਕੀਆਂ ਦੇ ਵਿੱਚ ਲਗਭਗ 20 ਸਕੂਲਾਂ ਦੀ 28 ਲੜਕੀਆਂ ਨੇ ਭਾਗ ਲਿਆ ਹੈ, ਜਿਸ ਦੇ ਵਿੱਚ ਸਾਡੇ ਆਪਣੇ ਹੀ ਐਸਓਈ ਦੋਰਾਹਾ ਦੇ ਵਿੱਚ ਅੰਡਰ 17 ਦੇ ਵਿੱਚ 3 ਗੋਲਡ ਅਤੇ ਅੰਡਰ 19 ਦੇ ਵਿੱਚ 2 ਗੋਲਡ ਕੁੜੀਆਂ ਨੇ ਪ੍ਰਾਪਤ ਕੀਤੇ।
ਤੇ ਮੈਡਮ, ਜਿਸ ਤਰ੍ਹਾਂ ਕਿ ਲੜਕੇ ਕਿੰਨੇ ਨੇ ਇਸ ਟੂਰਨਾਮੈਂਟ ਦੇ ਵਿੱਚ ਸ਼ਾਮਿਲ ਹੋਏ ਤੇ ਕਿੰਨੇ ਸਕੂਲਾਂ ਦੇ?
ਸਰ, ਲੜਕਿਆਂ ਦੇ ਵਿੱਚ ਅੰਡਰ 17, 19 ਦੇ ਵਿੱਚ ਕੁੱਲ 35 ਸਕੂਲਾਂ ਦੇ 95 ਖਿਡਾਰੀ ਜਿਹੜੇ ਨੇ ਉਹ ਭਾਗ ਲੈ ਰਹੇ ਨੇ। ਇਹਨਾਂ ਦਾ ਸੈਕਿੰਡ ਡੇ ਹੈ। ਇਸ ਦੇ ਵਿੱਚ ਜਿਹੜੇ ਨਤੀਜੇ ਨੇ ਹਲੇ ਘੋਸ਼ਿਤ ਹੋਣਗੇ ਲਗਭਗ ਸ਼ਾਮ ਦੇ 4-5 ਵਜੇ ਤੱਕ, ਜਿਸ ਦੇ ਬਾਰੇ ਚ ਅਸੀਂ ਤੁਹਾਨੂੰ ਦੱਸ ਸਕਾਂਗੇ।
ਮੈਡਮ, ਖਿਡਾਰੀਆਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਸਰ, ਬਹੁਤ ਜ਼ਿਆਦਾ ਉਤਸ਼ਾਹ ਹੈ। ਪਿਛਲੇ ਸਾਲਾਂ ਦੇ ਦੌਰਾਨ ਤੋਂ ਬਾਅਦ, ਕੋਵਿਡ ਤੋਂ ਬਾਅਦ ਹੁਣ ਵਿਦਿਆਰਥੀ ਜਿਹੜੇ ਨੇ ਦੁਬਾਰਾ ਖੇਡਾਂ ਵੱਲ ਉਤਸ਼ਾਹਿਤ ਹੋ ਰਹੇ ਨੇ ਔਰ ਖਾਸ ਤੌਰ ਤੇ ਪਾਵਰ ਲਿਫਟਿੰਗ ਔਰ ਵੇਟ ਲਿਫਟਿੰਗ ਦੇ ਵਿੱਚ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਜਸਵੀਰ ਕੌਰ ਆ।
ਮੈਡਮ, ਗੱਲ ਕਰਦੇ ਹਾਂ, ਤੁਹਾਡੇ ਸਕੂਲ 'ਚ ਇਵੈਂਟ ਹੋ ਰਿਹਾ, ਕਿਸ ਸੰਬੰਧ 'ਚ?
ਸਰ, ਇਹ ਸਕੂਲ ਖੇਡਾਂ ਜਿਹੜੀਆਂ ਹੈਗੀਆਂ ਨੇ, ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਤੇ ਸਪੋਰਟਸ ਕੋਆਰਡੀਨੇਟਰ ਲੁਧਿਆਣਾ ਵੱਲੋਂ ਕਰਾਈਆਂ ਜਾਂਦੀਆਂ ਨੇ। ਇਹ ਸਾਨੂੰ ਇਸ ਵਾਰੀ ਜੀ ਪਾਵਰ ਲਿਫਟਿੰਗ ਦੀ ਮੇਜ਼ਬਾਨੀ ਮਿਲੀ ਹੈ ਜ਼ਿਲ੍ਹੇ ਦੀ ਕਰਵਾਉਣ ਦੀ, ਜਿਹੜੀ ਸਾਡੇ ਲਈ ਬਹੁਤ ਸੁਭਾਗ ਵਾਲੀ ਗੱਲ ਹੈ ਜੀ।
ਮੈਡਮ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਪਾਵਰ ਲਿਫਟਿੰਗ ਮੁਕਾਬਲੇ ਹੋਏ ਨੇ, ਕਿੰਨੇ ਰੋਜ਼ਾ ਪ੍ਰੋਗਰਾਮ ਸੀਗਾ ਜੀ ਇਹ?
ਇਹ 4 ਰੋਜ਼ਾਂ ਦਾ, 4 ਦਿਨ ਦਾ ਪ੍ਰੋਗਰਾਮ ਸੀ ਜੀ। ਪਹਿਲੇ 2 ਦਿਨ ਅੰਡਰ 17, 19 ਲੜਕੀਆਂ ਸੀ ਜੀ, 2 ਦਿਨ 17, 19 ਲੜਕਿਆਂ ਦਾ, ਜਿਹੜਾ ਕਿ ਅੱਜ 19 ਲੜਕਿਆਂ ਦਾ ਕੰਪੀਟੀਸ਼ਨ ਉਹ ਚੱਲ ਰਿਹਾ ਜੀ।
ਮੈਡਮ, ਗੱਲ ਕਰਦੇ ਹਾਂ, ਲੜਕਿਆਂ ਤੇ ਲੜਕੀਆਂ ਦਾ ਇਵੈਂਟ ਸੀਗਾ ਇਹ, ਤੇ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਖਿਡਾਰੀਆਂ 'ਚ?
ਸਰ, ਪਹਿਲਾਂ ਨਾਲੋਂ ਬਹੁਤ ਜ਼ਿਆਦਾ, ਕਿਉਂਕਿ ਪਹਿਲਾਂ ਇਹ ਮੁੰਡਿਆਂ ਦੀ ਇਕੱਲੀ ਗੇਮ ਮੰਨੀ ਜਾਂਦੀ ਸੀ, ਪਰ ਹੁਣ ਇਸ ਵਾਰੀ ਜਿਹੜਾ ਹੈਗਾ ਵੀ ਕੁੜੀਆਂ ਦੇ ਵਿੱਚ ਵੀ ਬਹੁਤ ਸਾਰਾ ਜਿਹੜਾ ਉਤਸ਼ਾਹ ਸੀ ਦੇਖਣ ਨੂੰ ਮਿਲਿਆ ਤੇ ਉਹਨਾਂ ਨੇ ਵੱਧ ਚੜ੍ਹ ਕੇ ਇਸ ਗੇਮ ਦੇ ਵਿੱਚ ਹਿੱਸਾ ਲਿਆ ਜੀ।
ਤੇ ਮੈਮ, ਗੱਲ ਕਰਦੇ ਹਾਂ, ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕੁੜੀਆਂ ਨੂੰ ਮੈਂ ਮੈਸੇਜ ਇਹੀ ਦੇਣਾ ਚਾਹੂੰਗੀ ਜੀ ਵੀ ਹਰ ਖੇਤਰ ਦੇ ਵਿੱਚ ਜਿੱਥੇ ਉਹ ਮੱਲਾਂ ਮਾਰਦੀਆਂ ਨੇ, ਵੱਧ ਚੜ੍ਹ ਕੇ ਜਿਹੜਾ ਹੈਗਾ ਗੇਮਾਂ ਦੇ ਵਿੱਚ ਵੀ, ਕਿਉਂਕਿ ਥੋੜ੍ਹੀ ਬਹੁਤ ਕਿਤੇ ਨਾ ਕਿਤੇ ਪਾਰਟੀਸਪੇਸ਼ਨ ਘਟ ਜਾਂਦੀ ਆ, ਵੱਧ ਚੜ੍ਹ ਕੇ ਉਹਨਾਂ ਨੂੰ ਹਰ ਖੇਤਰ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਤੇ ਅੱਗੇ ਵਧਣਾ ਚਾਹੀਦਾ।